ਬੂਹਾ ਖੁੱਲਾ ਹੀ ਆ, ਲੱਗਦਾ ਘਰ ਕੋਈ ਨਹੀਂ ਹੈਗਾ। ਲੈ ਡੈਡੀ ਤੇ ਆ ਬੈਠੇ ਆ। ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤ। ਅਮਨ ਆਈ ਅੱਜ ਤੇ।
ਹਾਂਜੀ।
ਹੋਰ ਬਾਬੂ ਠੀਕ ਠਾਕ ਹੈ?
ਹਾਂਜੀ ਵਧੀਆ, ਤੁਸੀਂ ਸੁਣਾਓ?
ਵਧੀਆ ਠੀਕ ਹੈ। ਮੰਮੀ ਡੈਡੀ ਠੀਕ ਹੈ ਸਾਰੇ?
ਹਾਂਜੀ ਸਭ ਵਧੀਆ, ਠੀਕ ਠਾਕ।
ਅੱਜ ਕਿੱਧਰੋਂ ਚੰਨ ਚੜਿਆ?
ਬਸ ਇਦਾਂ ਹੀ ਜੀ ਕੀਤਾ ਤੇ ਆ ਗਏ।
ਦੱਸਿਆ ਹੀ ਨਹੀਂ ਪੁੱਤ ਆਉਣ ਲੱਗਿਆ।
ਇਹ ਤੋਂ ਲੰਘਣ ਨੇ, ਮੈਂ ਚੱਲ ਹੋ ਜਾਂਦੇ।
ਚਲੋ ਵਧੀਆ ਕੀਤਾ। ਮਨਪ੍ਰੀਤ।
ਹਾਂਜੀ ਡੈਡ ਜੀ। ਜੀ ਡੈਡ ਜੀ। ਲੈ ਅਮਨ ਆਈ ਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਵਧੀਆ ਠੀਕ ਠਾਕ ਸਾਡੇ ਵੀ। ਚਲ ਬਹਿ ਜਾ ਦੀਦੀ, ਮੈਂ ਪਾਣੀ ਲਿਆਈ।
ਹੋਰ ਡੈਡੀ ਜੀ?
ਵਧੀਆ ਪੁੱਤ, ਤੂੰ ਸੁਣਾ?
ਬਸ ਵਧੀਆ, ਠੀਕ ਠਾਕ।
ਆ ਲਓ ਪਾਣੀ। ਅੱਜ ਕਿੱਧਰੋਂ ਜੀ ਕਰ ਆਇਆ ਆਉਣ ਦਾ?
ਤੁਸੀਂ ਤਾਂ ਭਾਬੀ ਗੇੜਾ ਮਾਰਨਾ ਨਾ ਹੋਇਆ।
ਨੀ ਭੈਣਾ, ਤੈਨੂੰ ਕੀ ਦੱਸਾਂ, ਸਿਰ ਕੁਰਕਣ ਦਾ ਤੇ ਸਾਰੀ ਦਿਹਾੜੀ ਵੇਲ ਨਹੀਂ ਹੁੰਦਾ। ਇੱਕ ਤੇ ਤੇਰੇ ਵੀਰ ਨੂੰ ਕਿਹਾ ਸੀ ਵੀ ਇੱਕ ਦਿਨ ਛੁੱਟੀ ਕਰੋ ਤੇ ਅਮਨ ਕੋ ਚੱਲੀਏ।
ਫੇਰ
ਬਣਾਇਆ ਕੀ, ਕਹਿੰਦੇ ਇੱਕ ਤੇ ਮੈਨੂੰ ਛੁੱਟੀ ਆਉਂਦੀ ਆ ਤੇ ਉਹ ਤੇ ਮੈਨੂੰ ਰੈਸਟ ਕਰਨ ਦਿਆ ਕਰੋ। ਫੇਰ ਸਾਡਾ ਪਲਾਨ ਕੈਨਸਲ ਹੋ ਗਿਆ।
ਵੇਖਿਆ, ਇੱਕ ਤੇ ਵੀਰ ਨੂੰ ਨਾ ਜਦੋਂ ਵੇਖੋ ਕੰਮ ਕੰਮ ਕੰਮ, ਬਸ ਕੰਮ ਹੀ ਅੱਗੇ ਰੱਖਿਆ ਵਾ। ਹੁਣ ਕਿੱਥੇ ਆ ਵੀਰਾ?
ਹੁਣ ਵੀ ਡਿਊਟੀ ਗਏ ਆ।
ਬਸ ਵੇਖਿਆ। ਤੇ ਮੰਮੀ?
ਮੰਮੀ
ਮੰਮੀ ਇੱਥੇ ਹੋਣੀ ਆ ਪੁੱਤ, ਬਾਹਰ ਹੋਣੀ ਆ।
ਤੁਸੀਂ ਦੱਸੋ, ਤੁਹਾਨੂੰ ਕਿੱਥੋਂ ਅੱਜ ਚੇਤਾ ਆ ਗਿਆ ਆਉਣ ਦਾ?
ਮੈਨੂੰ ਲੱਗਦਾ ਜੇ ਇੱਧਰ ਤੁਹਾਨੂੰ ਵੀ ਕਿਸੇ ਨੂੰ ਚੇਤਾ ਨਹੀਂ ਆ।
ਕੀ?
ਅੱਜ ਸਾਹਿਬ ਦਾ ਜਨਮ ਦਿਨ ਆ।
ਸਾਹਿਬ ਦਾ ਜਨਮ ਦਿਨ?
ਹਾਂਜੀ।
ਨਹੀਂ
ਤੁਹਾਨੂੰ ਸਾਰਿਆਂ ਨੂੰ ਚੇਤਾ।
ਸਾਡੇ ਨਾਲ ਤਾਂ ਉਹਨਾਂ ਗੱਲ ਨਹੀਂ ਕੀਤੀ ਗੀ।
ਤੁਹਾਨੂੰ ਚੇਤਾ ਭੁੱਲ ਸਕਦਾ, ਮੈਨੂੰ ਨਹੀਂ ਭੁੱਲਦਾ ਆਪਣੇ ਭਤੀਜੇ ਦਾ ਜਨਮ ਦਿਨ।
ਵਧੀਆ ਕੀਤਾ ਤੂੰ ਚੇਤਾ ਕਰਾਤਾ, ਪਰ ਜੇ ਉਹਨਾਂ ਨੇ ਮਨਾਉਣਾ ਹੁੰਦਾ ਤਾਂ ਮੇਰੇ ਨਾਲ ਤਾਂ ਗੱਲ ਕਰਨੀ ਸੀ ਉਹਨਾਂ ਨੇ। ਘਰ ਦੇ ਵਿੱਚ ਕੋਈ ਸਲਾਹ ਤੇ ਕਰਦੇ ਨਾ।
ਉਹ ਡੈਡੀ ਜੀ, ਉਹਨਾਂ ਕਿੱਥੇ ਮਨਾਉਣਾ, ਉਹਨਾਂ ਨੂੰ ਤੇ ਆਪ ਨਹੀਂ ਸੀ ਚੇਤਾ। ਉਹਨਾਂ ਨੂੰ ਤੇ ਕੱਲ ਰਾਤੀ ਫੋਨ ਕਰਕੇ ਮੈਂ ਆਪ ਚੇਤਾ ਕਰਾਇਆ।
ਉਹਨਾਂ ਨੂੰ ਪੁੱਤ ਕਿੱਥੋਂ ਚੇਤਾ ਆਉਣਾ, ਉਹਨਾਂ ਦੇ ਹੋਰ ਹੀ ਨਹੀਂ ਸਿਆਪੇ ਨਿਬੜਦੇ।
ਸਿਆਪਾ? ਕਾਹਦਾ ਸਿਆਪਾ?
ਸਿਆਪਾ ਪੁੱਤ ਉਹਦਾ ਕਮਲ ਦਾ ਐਕਸੀਡੈਂਟ ਹੋਇਆ ਸੀ ਨਾ।
ਕੀ?
ਕਮਲ ਦਾ ਐਕਸੀਡੈਂਟ ਹੋਇਆ ਸੀ ਨਾ, ਉਹਦਾ ਕਰਕੇ।
ਉਹਦਾ ਐਕਸੀਡੈਂਟ ਕਦੋਂ ਹੋਇਆ? ਤੁਸੀਂ ਕਿਸੇ ਨੇ ਮੇਰੇ ਨਾਲ ਗੱਲ ਹੀ ਨਹੀਂ ਕੀਤੀ।
ਗੱਲ ਪੁੱਤ ਤੇਰੇ ਨਾਲ ਕੀ ਕਰਨੀ।
ਨਹੀਂ, ਤੁਸੀਂ ਮੈਨੂੰ ਦੱਸਿਆ ਹੀ ਨਹੀਂ ਫੋਨ ਕਰਕੇ। ਭਾਬੀ ਤੁਸੀਂ ਵੀ ਨਹੀਂ ਮੈਨੂੰ ਦੱਸਿਆ।
ਸਾਨੂੰ ਕੀ ਲੋੜ ਸੀ, ਉਹਨਾਂ ਨੂੰ ਚਾਹੀਦਾ ਸੀ ਦੱਸਣਾ ਤੇ ਫੇਰ ਕਹਿਣਾ ਚੁਗਲੀਆਂ ਕਰਦੀ ਫਿਰਦੀ ਆ।
ਲੈ ਭਾਬੀ, ਇਹ 'ਚ ਚੁਗਲੀ ਵਾਲੀ ਕਿਹੜੀ ਗੱਲ ਹੈ, ਉਹ ਵੀ ਮੇਰਾ ਭਰਾ ਵਾ। ਲੈ ਮੈਂ ਹੁਣ ਚੱਲੀ ਆ ਉਧਰ ਵੀਰ ਵੱਲ।
ਠੀਕ ਆ। ਵੇਖਿਆ ਡੈਡੀ ਜੀ, ਅਮਨ ਨੂੰ ਹੁਣ ਸਾਰਾ ਕੁਝ ਪਤਾ ਲੱਗ ਜਾਣਾ ਵਾ ਤੇ ਨਾਲੇ ਇਹਦੇ ਗਾੜੀ ਰੋਣੇ ਰੋਣਗੇ। ਅਮਨ ਨੂੰ ਇਹ ਵੀ ਪਤਾ ਲੱਗ ਜਾਣਾ ਮੰਮੀ ਨੂੰ ਅਸੀਂ ਘਰੋਂ ਬਾਹਰ ਕੱਢਿਆ ਵਾ।
ਚਲ ਕੋਈ ਨਹੀਂ ਪੁੱਤ, ਇੱਕ ਦਿਨ ਤੇ ਪਤਾ ਲੱਗਣਾ ਸੀ। ਅੱਜ ਵੀ ਲੱਗਣਾ ਸੀ, ਹੋਰ 10 ਦਿਨਾਂ ਨੂੰ ਪਤਾ ਲੱਗਣਾ ਸੀ। ਇਹੋ ਜਿਹੀਆਂ ਚੀਜ਼ਾਂ ਛੁਪੀਆਂ ਥੋੜ੍ਹੀਆਂ ਰਹਿੰਦੀਆਂ।
ਕਮਲ, ਲੈ ਦੇਣਾ ਹੈ ਟੋਫੀਆਂ ਦਾ ਪੈਕਟ ਇੱਕ ਸਾਹਿਬ ਨੂੰ।
ਮੰਮੀ, ਤੁਸੀਂ ਵੀ ਨਾ ਨਿਆਣਿਆਂ ਮਗਰ ਛੇਤੀ ਲੱਗ ਜਾਂਦੇ ਜੇ। 10 ਟੋਫੀਆਂ ਦਾ ਮਗਰ ਪੈਕਟ ਲੈ ਦੇ ਉਹਨਾਂ ਨੂੰ। ਮੈਨੂੰ ਤੁਸੀਂ ਦੱਸੋ, ਘਰ ਦੇ ਖਰਚਿਆਂ ਜੋਗੇ ਤੇ ਪੈਸੇ ਨਹੀਂ ਹੈਗੇ ਹੈਂ, ਤੇ ਉਹਨਾਂ ਦੇ ਜਨਮ ਦਿਨ ਮੈਂ ਕਿੱਥੋਂ ਮਨਾ ਲਾਂ?
ਦੱਸ, ਉਹਦਾ ਜਨਮ ਦਿਨ ਸੀ ਤੇ ਲੈ ਦੇਣਾ ਇੱਕ ਪੈਕਟ, ਤੇ ਫਿਰ ਕੀ ਸੀ?
ਉਹ ਕੋਈ ਨਹੀਂ, ਸਮਝ ਜਾਂਦੇ ਨਿਆਣੇ, ਸਿਆਣੇ ਆ।
ਤੇ ਮੇਰੀ ਪੈਨਸ਼ਨ ਚੋਂ ਲੈ ਦੇਣਾ ਸੀ।
ਮੰਮੀ, ਤੁਸੀਂ ਹਰ ਵਾਰੀ ਆਪਣੀ ਪੈਨਸ਼ਨ, ਕਿੰਨੀ ਘਰ ਤੁਹਾਡੀ ਪੈਨਸ਼ਨ ਕਢਾਊਂਗਾ ਮੈਂ?
ਚੱਲ ਫਿਰ ਕੀ ਆ, ਮੈਂ ਕਿੱਥੇ ਖੜਨੀ, ਮੈਂ ਵੀ ਇੱਥੇ ਹੀ ਆ।
ਬਸ ਮੰਮੀ, ਤੁਸੀਂ ਇੱਕ ਚੀਜ਼ ਸੋਚੋ ਵੀ ਜੇ ਮੈਂ ਫੇਰ ਤੁਹਾਡੀ ਹੁਣ ਪੈਨਸ਼ਨ ਨੂੰ ਹੱਥ ਲਾਇਆ ਤੇ ਉਹਨਾਂ ਦੀ ਕਈ ਗੱਲ ਤੇ ਸੱਚ ਹੋ ਜਾਣੀ ਨਾ ਵੀ ਮਾਂ ਦੀ ਪੈਨਸ਼ਨ ਤੇ ਟਿਕਿਆ ਵਾ। ਨਾਲੇ ਮੈਂ ਉਹੋ ਜਿਹਾ ਨਹੀਂ ਬਣਨਾ ਚਾਹੁੰਦਾ ਵੀ ਕੱਲ੍ਹ ਨੂੰ 2 ਦਿਨਾਂ 'ਚ ਤੁਹਾਡੀ ਪੈਨਸ਼ਨ ਮੁੱਕ ਜਾਣੀ ਸਾਰੀ, ਘਰ ਦੇ ਖਰਚੇ ਜਿੰਨੇ ਸਾਡੇ, ਤੇ ਮੈਂ ਲੋਕਾਂ ਕੋਲ ਗੱਲਾਂ ਕਰਾਉਣੀਆਂ ਵੀ ਮਾਂ ਦੀ ਪੈਨਸ਼ਨ ਤੇ ਟਿਕਿਆ ਬਸ।
ਵੀਰੇ।
ਅਮਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਮੈਂ ਕੁਰਸੀ ਲਿਆ ਅਮਨ।
ਵਧੀਆ, ਤੁਸੀਂ ਸੁਣਾਓ?
ਅਸੀਂ ਵੀ ਠੀਕ ਠਾਕ, ਵਧੀਆ। ਹੋਰ ਪਰਿਵਾਰ ਠੀਕ ਆ?
ਹਾਂਜੀ ਵਧੀਆ। ਮੰਮੀ, ਆ ਕੀ?
ਕੀ ਹੋਇਆ ਪੁੱਤ?
ਤੁਸੀਂ ਮੈਨੂੰ ਦੱਸਿਆ ਹੀ ਨਹੀਂ ਕਿ ਵੀਰੇ ਦਾ ਐਕਸੀਡੈਂਟ ਹੋਇਆ।
ਲੈ ਅਮਨ, ਬਹਿ ਜਾ। ਦੱਸਣਾ ਕੀ ਆ, ਹੁਣ ਤਾਂ ਮੈਂ ਠੀਕ ਵੀ ਹੋ ਗਿਆ ਤੇ ਹੁਣ ਕੀ ਦੱਸਣਾ। ਬਹਿ ਜਾ।
ਪਰ ਵੀਰੇ, ਇਹ ਸਭ ਹੋਇਆ ਕਿੱਦਾਂ?
ਨਹੀਂ, ਗੱਲ ਕੋਈ ਨਹੀਂ ਹੋਈ, ਉਹ ਬਸ ਮਾੜੀ ਜੀ ਬੱਸ ਵੱਜ ਗਈ, ਹੋਰ ਨਹੀਂ ਕੋਈ ਇੰਨਾ। ਹੋਰ ਤੂੰ ਸੁਣਾ, ਠੀਕ ਆ?
ਹੋਰ ਤੇ ਸਭ ਠੀਕ ਹੈ ਵੀਰੇ, ਪਰ ਤੁਸੀਂ ਤੇ ਮੇਰੇ ਤੋਂ ਗੱਲਾਂ ਲੁਕਾਉਣ ਲੱਗ ਗਏ ਨਾ, ਤੁਸੀਂ ਤੇ ਮੈਨੂੰ ਪਰਾਈ ਕਰਤਾ ਨਾ।
ਉਹ ਅਮਨ,
ਇਹ ਚ ਪ੍ਰਾਇਲ ਕਿਹੜੀ ਗੱਲ ਆ ਪੁੱਤ? ਅਸੀਂ ਤਾਂ ਤੈਨੂੰ ਤਦ ਨਹੀਂ ਦੱਸਿਆ, ਐਵੇਂ ਤੂੰ ਟੈਨਸ਼ਨ ਲੈਂਗੀ, ਆਪਣੇ ਘਰ ਦੀਆਂ 100 ਟੈਨਸ਼ਨਾਂ ਹੁੰਦੀਆਂ ਵਾ।
ਨਾਲੇ ਮੰਮੀ, ਤੁਸੀਂ ਇੱਥੇ ਬੈਠੇ ਜੇ, ਮੈਂ ਉਧਰ ਡੈਡੀ ਨੂੰ ਪੁੱਛਿਆ, ਡੈਡੀ ਨੇ ਵੀ ਨਹੀਂ ਮੈਨੂੰ ਦੱਸਿਆ ਵੀ ਤੁਸੀਂ ਇੱਥੇ ਬੈਠੇ ਜੇ।
ਅਮਨ, ਇਹਨਾਂ ਨੇ ਤੈਨੂੰ ਕੁਝ ਦੱਸਣਾ, ਮੈਂ ਦੱਸਦੀ ਆ।
ਸਤਿ ਸ਼੍ਰੀ ਅਕਾਲ ਭਾਬੀ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ। ਸਾਡੇ ਹਾਲ ਕੀ, ਸਾਡੇ ਹਾਲ ਏਦਾਂ ਹੀ ਰਹਿਣੇ ਆ ਤੇ ਉਹ ਹਾਲ ਨਹੀਂ ਸਾਡੇ ਤੇ।
ਕਿਉਂ, ਕੀ ਹੋਇਆ ਭਾਬੀ? ਵੀਰ ਤੇ ਹੁਣ ਠੀਕ ਵੀ ਹੋ ਗਿਆ।
ਵੀਰ ਤੇ ਠੀਕ ਹੋ ਗਿਆ ਵਾ, ਪਰ ਘਰ ਦੇ ਹਾਲਾਤ ਨਹੀਂ ਨਾ ਠੀਕ।
ਕੀ ਹੋਇਆ ਭਾਬੀ ਘਰ ਦੇ ਹਾਲਾਤਾਂ ਨੂੰ?
ਦੱਸਿਆ ਨੀ ਵੀਰ ਤੇਰੇ ਨੇ, ਇਹਨਾਂ ਦੀ ਨੌਕਰੀ ਚਲ ਗਈ, ਉੱਤੋਂ ਬੱਚਿਆਂ ਨੂੰ ਵੱਡੇ ਸਕੂਲ ਪਾਤਾ ਅਸੀਂ।
ਇਹ ਗੱਲ ਤੇ ਭਾਬੀ ਤੁਸੀਂ ਮੈਨੂੰ ਫੋਨ ਤੇ ਦੱਸੀ ਸੀ ਵੀ ਬੱਚਿਆਂ ਨੂੰ ਸਕੂਲੇ ਵੱਡੇ ਪਾਤਾ। ਚਲੋ ਇਹ ਤੇ ਚੰਗਾ ਕੀਤਾ ਤੁਸੀਂ, ਪੜ੍ਹ ਲਿਖ ਕੇ ਕੁਝ ਬਣ ਜਾਣਗੇ ਵੱਡੇ ਹੋ ਗਏ। ਪਰ ਨੌਕਰੀ? ਵੀਰੇ, ਤੁਸੀਂ ਮੈਨੂੰ ਇਹ ਵੀ ਨਹੀਂ ਦੱਸਿਆ ਵੀ ਤੁਹਾਡੀ ਨੌਕਰੀ ਚਲ ਗਈ ਆ।
ਅਮਨ, ਤੈਨੂੰ ਦੱਸਿਆ ਤਾਂ ਹੈਗਾ ਵੀ ਅਸੀਂ ਤੈਨੂੰ ਟੈਨਸ਼ਨ ਨਹੀਂ ਦੇਣਾ ਚਾਹੁੰਦੇ ਉੱਥੇ, ਤਾਂ ਕਰਕੇ ਤੈਨੂੰ ਕੋਈ ਵੀ ਗੱਲ ਨਹੀਂ ਦੱਸੀ ਅਸੀਂ।
ਬਸ ਕਰੋ ਵੀਰੇ, ਤੁਸੀਂ ਕਿਹੜਾ ਦੁਨੀਆ ਤੇ ਇਕੱਲੇ ਆਏ ਸੀ? ਤੁਸੀਂ ਵੱਡੇ ਵੀਰੇ ਨੂੰ ਫੋਨ ਕਰਨਾ ਸੀ, ਉਹਨੇ ਤੁਹਾਨੂੰ ਆਪੇ ਪੈਸੇ ਦੇ ਦੇਣੇ ਸੀ।
ਨਹੀਂ, ਤੂੰ ਉਹਨਾਂ ਦੀ ਕੀ ਗੱਲ ਕਰਨ ਡਈ ਆ? ਫੋਨ ਤੇ ਛੱਡ, ਅਸੀਂ ਤਾਂ ਪੂਰੇ ਦੇ ਪੂਰੇ ਉਹਨਾਂ ਦੇ ਘਰ ਹੀ ਚਲ ਗਏ ਹਾਂ। ਉਹਨਾਂ ਨੇ ਤੇ ਸਾਨੂੰ ਸਿੱਧਾ ਕੋਰਾ ਜਵਾਬ ਦੇ ਦਿੱਤਾ, ਜਿੱਦਾਂ ਦਰ ਤੇ ਆਏ ਭਿਖਾਰੀ ਨੂੰ ਨਹੀਂ ਦੇਈਦਾ।
ਵੀਰ ਹੁਣ ਏਦਾਂ ਕੀਤਾ?
ਆਹੋ ਅਮਨ, ਏਦਾਂ ਹੀ ਕੀਤਾ ਉਹਨਾਂ ਨੇ। ਉਹਦੇ ਮੰਮੀ ਨਾਲ ਨਾ ਮੇਰੀ ਮਦਦ ਕਰਦੀ ਤੇ ਅੱਜ ਨਿਆਣੇ ਮੇਰੇ ਸਰਕਾਰੀ ਸਕੂਲੇ ਪੜ੍ਹਨ ਡਏ ਹੋਣੇ।
ਉਹਨਾਂ ਨੇ ਤੇ ਮੰਮੀ ਨੂੰ ਮਦਦ ਕਰਨ ਦਾ ਨਤੀਜਾ ਵੇਖ ਦਿੱਤਾ, ਮੰਮੀ ਨੂੰ ਘਰੋਂ ਕੱਢਤਾ।
ਕੀ?
ਕਹਿੰਦੇ ਆ ਕਿ ਤੂੰ ਉਹਦੀ ਮਦਦ ਕਿਉਂ ਕੀਤੀ? ਸਿਆਣੇ ਕਹਿੰਦੇ ਨਾ, ਰੱਬ ਨਾ ਮਾਰਦਾ ਸੋਟਾ ਤੇ ਨਾ ਮਾਰਦਾ ਲੱਤ, ਜਦੋਂ ਮਾਰਦਾ ਮਾਰਦਾ ਬੰਦੇ ਦੀ ਮੱਤ। ਉਹਨਾਂ ਦੀ ਹੁਣ ਮੱਤ ਵੱਜ ਗਈ, ਹੋਰ ਨਹੀਂ ਕੋਈ ਗੱਲ।
ਅੱਛਾ, ਤਾਈਓ ਫਿਰ ਜਦੋਂ ਮੈਂ ਪੁੱਛਿਆ ਨਾ ਕਿ ਮੰਮੀ ਕਿੱਥੇ ਆ, ਤੇ ਭਾਬੀ ਇੱਧਰ ਉੱਧਰ ਵੇਂਦੇ ਸੀ ਤੇ ਡੈਡੀ ਆਂਦੇ ਇੱਥੇ ਹੀ ਆ, ਆ ਜਾਣਾ ਹੁਣੇ। ਮੈਨੂੰ ਵੀ ਲੱਗਾ ਕਿਤੇ ਬਾਹਰ ਗਏ ਹੋਣੇ ਆ, ਉਹਨਾਂ ਵੀ ਨਹੀਂ ਮੈਨੂੰ ਦੱਸਿਆ। ਚੱਲ ਛੱਡ ਵੀਰੇ ਉਹਨਾਂ ਦੀ ਗੱਲ, ਹੁਣ ਤੁਸੀਂ ਦੱਸੋ ਵੀ ਹੋਰ ਕਿਤੇ ਪਤਾ ਕੀਤਾ ਨੌਕਰੀ ਦਾ?
ਯਾਰ ਆ ਚਾਹ ਬਣਾ ਕੇ ਲਿਆ ਤੂੰ। ਕੰਮ ਦਾ ਵੇਖਣ ਡਿਆ ਹਾਂ ਗੱਡੀ ਦਾ ਵੀ ਗੱਡੀ ਪਾ ਲਈਏ, ਤੇ ਪਰ ਹੈਸੀਅਤ ਕਿੱਥੇ ਇੰਨੀ ਮੇਰੀ ਵੀ ਮੈਂ ਗੱਡੀ ਪਾ ਲਾਂ। ਬਸ ਇਦਾਂ ਹੀ ਆ, ਨਾ ਕਿਸੇ ਪਾਸੇ ਕੋਈ ਢੋਲ ਲੱਗਣ ਡਿਆ। ਮੰਮੀ ਨੇ ਕਹਿੰਦੀ ਮੇਰੀ ਪੈਨਸ਼ਨ 'ਚ, ਪਰ ਮੇਰਾ ਇਰਾਦਾ ਨਹੀਂ ਬਣਦਾ ਵੀ ਹੁਣ ਪੈਨਸ਼ਨ ਨੂੰ ਹੱਥ ਲਾਵਾਂ।
ਮੇਰੀ ਗੱਲ ਸੁਣ ਵੀਰੇ, ਹੁਣ ਤੂੰ ਟੈਨਸ਼ਨ ਨਾ ਲੈ। ਅਸੀਂ ਕੋ ਪੈਸੇ ਜੋੜੇ ਸੀ ਕਿਸੇ ਕੰਮ ਵਾਸਤੇ ਤੇ ਉਹ ਅਸੀਂ ਬਾਅਦ ਚ ਕਰ ਲਾਂਗੇ। ਉਹ ਪੈਸੇ ਮੈਂ ਤੁਹਾਨੂੰ ਦੇ ਦਿੰਨੀ ਆ ਤੇ ਤੁਸੀਂ ਕੋਈ ਕੰਮ ਸ਼ੁਰੂ ਕਰ ਲਓ। ਆ ਗੱਡੀਆਂ ਦਾ ਕੰਮ ਵੀ ਨਹੀਂ ਇੰਨਾ ਚੱਲਦਾ, ਤੁਸੀਂ ਕਹਿਣ ਡੇ ਮੈਂ ਗੱਡੀ ਪਾਉਣੀ ਆ। ਤੁਸੀਂ ਏਦਾਂ ਕਰੋ, ਅੱਜ ਕੱਲ੍ਹ ਰੈਸਟੋਰੈਂਟ ਦਾ ਕੰਮ ਜ਼ਿਆਦਾ ਚੱਲਦਾ ਤੇ ਤੁਸੀਂ ਰੈਸਟੋਰੈਂਟ ਖੋਲ੍ਹ ਲਓ।
ਨਹੀਂ ਅਮਨ, ਤੁਹਾਡੇ ਪੈਸੇ ਨਹੀਂ ਲੈਣੇ ਅਸੀਂ। ਤੇ ਨਾਲੇ ਰੈਸਟੋਰੈਂਟ ਦਾ ਤੂੰ ਕੰਮ ਕਹਿਣ ਨਹੀਂ ਹੈ, ਤੇ ਰੈਸਟੋਰੈਂਟ ਦਾ ਕਿਹੜਾ ਪੈਂਦੇ ਸੱਟੇ ਚੱਲ ਪੈਣਾ। ਖਰਚੇ ਪਤਾ ਕਿੰਨੇ ਆ ਰੈਸਟੋਰੈਂਟ ਦੇ ਕੰਮ 'ਚ ਵੀ। ਆਪਾਂ ਨਹੀਂ ਤੁਹਾਡੇ ਪੈਸੇ ਲੈਣੇ, ਮੁੜ ਕੇ ਨਾ ਕੰਮ ਚੱਲਿਆ ਤੇ ਮੈਂ ਪੈਸੇ ਕਿੱਥੋਂ ਲਾਉਣੇ?
ਲੈ ਵੀਰੇ, ਆਹ ਕਿੱਦਾਂ ਦੀ ਗੱਲ ਕੀਤੀ ਤੂੰ? ਮੈਂ ਕਿਹੜਾ ਤੇਰੇ ਕੋਲ ਹੁਣੇ ਪੈਸੇ ਮੰਗਣ ਡਈ ਆ, ਉਹ ਵੀ ਅਸੀਂ ਜੋੜੇ ਹੀ ਆ। ਤੇ ਕੋਈ ਗੱਲ ਨਹੀਂ ਆ, ਜਦੋਂ ਤੁਹਾਡੇ ਕੋਲ ਹੋਣਗੇ ਉਦੋਂ ਮੈਨੂੰ ਦੇ ਦਿਓ। ਮੰਮੀ ਕਹੋ ਵੀਰ ਨੂੰ, ਤੁਸੀਂ ਸਮਝਾਓ ਕੁਛ। ਔਖੇ ਵੇਲੇ ਭੈਣ ਭਰਾ ਹੀ ਇੱਕ ਦੂਜੇ ਦੇ ਕੰਮ ਆਉਂਦੇ ਆ।
ਚੱਲ ਜੇ ਉਹ ਇੰਨਾ ਕਹਿਣ ਡਈ ਆ ਕੁੜੀ ਤੇ ਤੂੰ ਲੈ ਲੈ ਪੈਸੇ, ਆਪਾਂ ਹੱਥ ਹੀ ਲੈਣੇ, ਆਪਾਂ ਕਿਹੜੇ ਕੋਲ ਉਸ ਤਰ੍ਹਾਂ ਲੈਣੇ। ਜਦੋਂ ਸਾਡਾ ਕੰਮ ਚੱਲੂਗਾ ਅਸੀਂ ਦੇ ਦਾਂਗੇ ਉਹਨੂੰ ਵਾਪਸ।
ਨਹੀਂ ਮੰਮੀ, ਮੇਰਾ ਨਹੀਂ ਮਨ ਵੱਜਦਾ ਪੈਸੇ ਲੈਣ ਨੂੰ।
ਨਹੀਂ ਵੀਰ, ਮੇਰੀ ਗੱਲ ਸੁਣੋ, ਆਪ ਤੁਹਾਡੇ ਕੋਲ ਹੁੰਦੇ ਵੀ ਨਹੀਂ ਆ ਤੇ ਸਾਡੇ ਤੇ ਮਾੜਾ ਟਾਈਮ ਆਉਂਦਾ ਤੇ ਤੁਸੀਂ ਹੌਸਲਾ ਦੇਣ ਪਹੁੰਚ ਜਾਂਦੇ ਜੇ ਵੀ ਕੁਛ ਨਹੀਂ ਹੁੰਦਾ, ਮਾੜਾ ਟਾਈਮ ਲੰਘ ਜਾਊਗਾ। ਤੇ ਹੁਣ ਆਪ ਤੁਸੀਂ ਇਦਾਂ ਕਰਨ ਡਏ ਜੇ। ਮੈਂ ਕਿਹੜਾ ਬਗਾਨੀ ਆ, ਜਦੋਂ ਹੋਣਗੇ ਉਦੋਂ ਦੇ ਦਿਓ।
ਨੀ ਅਮਨ, ਕਿਹਦੇ ਨਾਲ ਮੱਥਾ ਮਾਰਨ ਡਈ ਤੂੰ? ਇਹਨੇ ਬੰਦੇ ਨੇ ਨੀ ਕੱਖ ਕਰਨਾ, ਇਹ ਕੱਖ ਨਹੀਂ ਕਰਨ ਜੋਗਾ। ਚਾਹ ਪੀਓ ਤੁਸੀਂ।
ਭਾਬੀ, ਆ ਕਿੱਦਾਂ ਬੋਲਣ ਡਏ ਜੇ ਤੁਸੀਂ ਵੀਰ ਨਾਲ? ਮਾੜਾ ਟਾਈਮ ਕਿਸੇ ਨੂੰ ਦੱਸ ਕੇ ਨਹੀਂ ਆਉਂਦਾ, ਤੇ ਜਦ ਉੱਤੇ ਮਾੜਾ ਟਾਈਮ ਆਇਆ ਤੇ ਤੁਸੀਂ ਉਹਦਾ ਸਾਥ ਦਿਓ। ਤੁਸੀਂ ਤੇ ਆਪ ਉਹਨੂੰ ਤਾਨੇ ਮਿਹਣੇ ਮਾਰਨ ਡਏ ਜੇ ਸਾਥ ਦੇਣ ਦੀ ਬਜਾਏ। ਕੋਈ ਨਹੀਂ ਭਾਬੀ, ਮੈਨੂੰ ਪਤਾ ਵਾ ਤੁਸੀਂ ਵੀ ਆਪਣੇ ਬੱਚਿਆਂ ਵਾਸਤੇ ਬੜੇ ਸੁਪਨੇ ਵੇਖੇ ਆ। ਜੇ ਮਹਾਰਾਜ ਨੇ ਕਿਰਪਾ ਕੀਤੀ ਤੇ ਸਾਰੇ ਸੁਪਨੇ ਸੱਚ ਹੋਣਗੇ।
ਤੇ ਜੇ ਤੁਸੀਂ ਬੱਚਿਆਂ ਸਾਹਮਣੇ ਇਦਾਂ ਭਾਜੀ ਨਾਲ ਬੋਲੋਗੇ ਤੇ ਉਹਨਾਂ ਨੇ ਵੀ ਇਹੋ ਸਿੱਖਣਾ, ਕੱਲ ਨੂੰ ਉਹਨਾਂ ਵੀ ਵੱਡੇ ਹੋਣਾ, ਉਹ ਵੀ ਵੀਰ ਨਾਲ ਫਿਰ ਇਦਾਂ ਹੀ ਬੋਲਣਗੇ।
ਮੈਂ ਦੱਸ ਅਮਨ ਕੀ ਕਰਾਂ, ਤੈਨੂੰ ਪਤਾ ਦਿਨੋਂ ਦਿਨ ਖਰਚੇ ਕਿੰਨੇ ਵਧਣ ਡਏ ਆ, ਉੱਤੋਂ ਬੱਚਿਆਂ ਨੂੰ ਵੱਡੇ ਸਕੂਲ ਪਾਤਾ ਵਾ, ਉੱਤੋਂ ਘਰ ਦਾ ਕਿੰਨਾ ਖਰਚਾ ਵਾ, ਤੇ ਫਿਰ ਮੈਂ ਤੇ ਆਪੇ ਇਹਨਾਂ ਨਾਲ ਖਿਜਣਾ ਆ।
ਕੋਈ ਨਹੀਂ ਭਾਬੀ, ਹੁਣ ਤੇ ਟੈਨਸ਼ਨ ਨਾ ਲਓ, ਹੁਣ ਸਭ ਕੁਝ ਠੀਕ ਹੋ ਜਾਣਾ।
ਮੈਂ ਤੇ ਉਦਣ ਅਮਨ ਮੰਮੀ ਦੇ ਨਾਲ ਵੀ ਬੜਾ ਵੱਧ ਘੱਟ ਬੋਲੀ ਹਾਂ। ਗੁੱਸਾ ਇਹਨਾਂ ਦੀ ਵੱਡੀ ਭਰਜਾਈ ਤੇ ਹੀ, ਉਹਨੇ ਮੈਨੂੰ ਸੁਣਾਇਆ ਤੇ ਮੈਂ ਆਣ ਕੇ ਸਾਰਾ ਗੁੱਸਾ ਮੰਮੀ ਤੇ ਲਾਤਾ।
ਚਲ ਕੋਈ ਨਹੀਂ ਭਾਬੀ ਜੀ, ਹੁਣ ਸਾਰਾ ਕੁਝ ਠੀਕ ਹੋ ਜਾਣਾ, ਹੁਣ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ।
ਲੈ ਭੂਈ ਆਈ ਆ। ਭੂਈ, ਸਤਿ ਸ਼੍ਰੀ ਅਕਾਲ।
ਹਾਂ, ਮੈਂ ਪਾਣੀ ਲੈ ਕੇ ਆਵਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਾਪਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, Happy birthday Sahib.
Thank you ਭੂਈ ਜੀ, ਤੁਹਾਨੂੰ ਯਾਦ ਸੀ?
ਤੇ ਹੋਰ ਇਸੇ ਕਰਕੇ ਤੇ ਮੈਂ ਅੱਜ ਆਈ ਆ।
ਸਤਿ ਸ਼੍ਰੀ ਅਕਾਲ।
ਪਾਪਾ ਜੀ, ਸਤਿ ਸ਼੍ਰੀ ਅਕਾਲ। ਦਾਦੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚਲੋ ਹੁਣ ਕੱਪੜੇ ਚੇਂਜ ਕਰ ਲਓ ਤੇ ਫਿਰ ਆਪਾਂ ਬਾਹਰ ਘੁੰਮ ਕੇ ਆਉਂਦੇ ਆ, ਤੁਹਾਡਾ ਬਰਥਡੇ ਸੈਲੀਬ੍ਰੇਟ ਕਰਕੇ ਆਉਂਦੇ ਆ, ਠੀਕ ਆ?
ਕਿੱਥੇ ਜਾਣਾ ਅਮਨ?
ਲੈ ਵੀਰ, ਬੱਚਿਆਂ ਨੂੰ ਘੁਮਾ ਫਿਰਾ ਕੇ ਲਿਆਉਂਦੇ ਆ, ਖਵਾ ਪਿਆ ਕੇ ਲਿਆਉਂਦੇ ਆ ਬਾਹਰੋਂ।
ਸੱਚੀ ਭੂਈ ਜੀ?
ਹਾਂ ਪੁੱਤ।
ਆਪਾਂ ਵੀ ਲਕਸ਼ਮਣ ਵਾਂਗੂ ਜਾਵਾਂਗੇ।
ਹਾਂ, ਆਪਾਂ ਵੀ ਲਕਸ਼ਣਾ ਵਾਂਗੂ ਜਾਵਾਂਗੇ, ਬਾਹਰੋਂ ਖਾ ਕੇ ਰੋਟੀ ਪਾਣੀ ਖਾ ਕੇ ਆਵਾਂਗੇ। ਤੁਸੀਂ ਛੇਤੀ ਛੇਤੀ ਤਿਆਰ ਹੋ ਜਾਓ, ਠੀਕ ਹੈ?
ਕਦੋਂ ਦੀ ਗਈ ਅਮਨ ਉਧਰ, ਪਤਾ ਨਹੀਂ ਉਧਰ ਕੀ ਚੱਲਣ ਦਿਆ ਹੋਊਗਾ ਉਧਰ। ਅੱਗੇ ਤੇ ਫੋਨ ਲਾ ਕੇ ਪੁੱਛ ਲੈਨੀ ਹਾਂ, ਹੁਣ ਕਿਹੜੇ ਮੂੰਹ ਨਾਲ ਫੋਨ ਲਾਵਾਂ ਉਹਨੂੰ। ਇੱਥੇ ਤੇ ਚਾਹ ਪੀ ਕੇ ਵੀ ਨਹੀਂ ਗਈ, ਉਹਦਾ ਜ਼ਿਆਦਾ ਫਿਕਰ ਹੀ ਨਾ ਭਰਾ ਦਾ, ਤੇ ਦਵਾ ਦਵ ਭੱਜ ਗਈ ਉਧਰ। ਫੋਨ ਵੀ ਨਹੀਂ ਕਰ ਸਕਦੀ ਹੁਣ ਉਹਨੂੰ। ਇੰਜ ਕਰਦੀ ਆ, ਲਕਸ਼ ਨੂੰ ਤੇ ਹਰਲੀਨ ਨੂੰ ਫੋਨ ਲਾ ਕੇ ਦਿੰਨੀ ਆ ਵੀ ਤੁਸੀਂ ਗੱਲ ਕਰੋ, ਕੀ ਚੱਲਣ ਡਿਆ ਹੋਊਗਾ ਉਧਰ। ਹਰਲੀਨ, ਲਕਸ਼, ਇੱਧਰ ਆਓ ਪੁੱਤਰ।
ਹਾਂਜੀ ਮੰਮਾ ਜੀ।
ਅੱਜ ਤੁਸੀਂ ਸਾਹਿਬ ਨੂੰ ਵਿਸ਼ ਕੀਤੀ ਆ?
ਕਾਹਦੀ ਮੰਮਾ?
ਅੱਜ ਪੁੱਤ ਸਾਹਿਬ ਦਾ ਜਨਮ ਦਿਨ ਸੀ।
ਮੰਮਾ, ਨਾ ਸਾਹਿਬ ਨੇ ਦੱਸਿਆ, ਨਾ ਤੁਸੀਂ ਸਾਨੂੰ ਦੱਸਿਆ।
ਪੁੱਤ ਸਾਨੂੰ ਤੇ ਆਪ ਨਹੀਂ ਸੀ ਚੇਤਾ, ਅੱਜ ਸਵੇਰ ਦੀ ਤੁਹਾਡੀ ਭੂਈ ਆਈ ਸੀ ਤੇ ਉਹਨੇ ਦੱਸਿਆ ਸੀ ਵੀ ਸਾਹਿਬ ਦਾ ਅੱਜ ਜਨਮ ਦਿਨ ਆ।
ਮੇਰੀ ਭੂਈ ਆਈ ਅੱਜ?
ਹਾਂ ਪੁੱਤਰ, ਭੂਈ ਆਈ ਤੁਹਾਡੀ ਸਵੇਰ ਦੀ ਆਈ ਆ। ਤੇ ਤੁਹਾਨੂੰ ਮੈਂ ਫੋਨ ਲਾ ਕੇ ਦਿੰਨੀ ਆ, ਨਾਲੇ ਭੂਈ ਨੂੰ ਪੁੱਛੋ ਕਦੋਂ ਕੁ ਆਉਣਾ ਤੇ ਨਾਲੇ ਸਾਹਿਬ ਨੂੰ ਬਰਥਡੇ ਵਿਸ਼ ਕਰ ਦੋ।
ਮੈਂ ਹੁਣੇ ਫੋਨ ਲਾ ਕੇ ਦੋ।
ਚਲੋ ਮੈਂ ਲਾ ਕੇ ਦਿੰਨੀ ਫੋਨ ਤੁਹਾਨੂੰ।
ਭੂਈ ਜੀ, thanks ਭੂਈ ਜੀ, ਅੱਜ ਤੁਹਾਨੂੰ ਬੜਾ ਹੀ ਮਜ਼ਾ ਆਇਆ।
ਸੱਚੀ ਮਜ਼ਾ ਆਇਆ ਅੱਜ? ਨੂਰ ਤੈਨੂੰ ਵੀ ਆਇਆ?
ਹਾਂਜੀ ਦਾਦੀ, ਮਜ਼ਾ ਆਇਆ ਨਾ?
ਹਾਂ ਬੇਟੇ, ਬੜਾ ਮਜ਼ਾ ਆਇਆ ਅੱਜ ਬਾਹਰ ਜਾ ਕੇ ਰੋਟੀ ਖਾਣ ਦਾ। ਹੈਂ, ਬੜੀ ਸਵਾਦ ਰੋਟੀ ਸੀ। ਉਹ ਲਕਸ਼ਮਣੀ ਤੇ ਆਪੇ ਚੱਲ ਜਾਂਦੇ ਸੀ, ਉਹਨਾਂ ਤੇ ਕਦੀ ਮੈਨੂੰ ਖੜਿਆ ਹੀ ਨਹੀਂ। ਆਪਣੇ ਪਰਿਵਾਰ ਨਾਲ ਘੁੰਮ ਕੇ ਕਿੰਨਾ ਮਜ਼ਾ ਆਉਂਦਾ ਸਾਰਿਆਂ ਨੂੰ।
ਚਲੋ ਚਲੋ ਨੂਰ, ਹੁਣ ਟਾਈਮ ਬੜਾ ਹੋ ਗਿਆ, ਸੌਂ ਜਾਓ ਜਾ ਕੇ ਤੁਸੀਂ ਦੋਵੇਂ ਭਰਾ।
ਨਹੀਂ, ਅਜੇ ਆਪਾਂ ਪੜ੍ਹਨਾ।
ਚੱਲ ਜਲਦੀ ਪੜ੍ਹ ਕੇ ਤੇ ਫਿਰ ਸੌਂ ਜਿਓ।
ਵੇਖਿਆ ਮੰਮੀ, ਬੱਚੇ ਕਿੰਨੇ ਖੁਸ਼ ਹੋ ਗਏ ਅੱਜ।
ਤੇ ਹੋਰ ਬੱਚਿਆਂ ਖੁਸ਼ ਹੋਣਾ ਸੀ ਜਦੋਂ ਉਹਨਾਂ ਨੂੰ ਘੁੰਮਣ ਦਾ ਮੌਕਾ ਮਿਲ ਗਿਆ। ਕਦੀ ਵਿਚਾਰੇ ਗਏ ਤਾਂ ਨਹੀਂ ਬਾਹਰ, ਅੱਜ ਪਹਿਲੀ ਵਾਰ ਗਏ।
ਚਲੋ ਕੋਈ ਨਹੀਂ, ਹੁਣ ਇਹਨਾਂ ਨੂੰ ਮੌਕਾ ਮਿਲਦਾ ਹੀ ਰਿਹਾ ਕਰਨਾ।
ਲੈ ਮੈਂ ਤੈਨੂੰ ਫੋਨ ਲਾ ਕੇ ਦਿੰਨੀ ਆ।
ਲਿਆਓ ਮੰਮਾ ਜੀ, ਮੈਂ ਲਾਉਂਗੀ।
ਹੈਂਡ ਫ੍ਰੀ ਕਰਕੇ ਗੱਲ ਕਰੀ।
ਮਨਪ੍ਰੀਤ ਦੀ ਦਾ ਫੋਨ ਆਉਣ ਡਿਆ, ਪੁੱਛਾਂ ਕੀ ਕਹਿੰਦਾ।
ਹੈਲੋ।
ਹੈਲੋ ਚਾਚੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਚਾਚੀ ਜੀ, ਸਾਹਿਬ ਨਾਲ ਗੱਲ ਕਰਵਾਇਓ।
ਆ ਕਰ ਲਾ।
ਹਰਲੀਨ ਦੀਦੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਾਹਿਬ, happy birthday. Thank you ਦੀਦੀ।
ਹੁਣ ਪੁੱਛ, ਜਨਮ ਦਿਨ ਨਹੀਂ ਮਨਾਉਣਾ?
ਸਾਹਿਬ, ਜਨਮ ਦਿਨ ਨਹੀਂ ਮਨਾਉਣਾ? ਦੀਦੀ, ਅਸੀਂ ਤਾਂ ਮਨਾ ਵੀ ਆਏ ਆ।
ਕਿੱਥੇ ਮਨਾ ਕੇ ਆਏ? ਬਾਹਰ ਗਏ ਸੀ? ਪੁੱਛ।
ਕਿੱਥੇ ਮਨਾ ਕੇ ਆਏ ਸੀ? ਬਾਹਰ ਗਏ ਸੀ? ਨਹੀਂ, ਅਮਨ ਭੂਈ ਆਈ ਸੀ ਤੇ ਉਹਨਾਂ ਨਾਲ ਗਏ ਸੀ।
ਪੁੱਛ ਹੁਣ ਭੂਈ ਕਿੱਥੇ ਕੀ ਕਰਨ ਡਈ ਹੈ?
ਭੂਈ ਹੁਣ ਕਿੱਥੇ ਆ? ਭੂਈ ਹੁਣ ਕਿੱਥੇ ਆ? ਉਹ ਇੱਥੇ ਹੀ ਆ ਜੇ। ਠੀਕ।
ਚੱਲ ਠੀਕ ਹੈ, ਮੈਂ ਚੰਗਾ ਫੋਨ ਕੱਟ ਦੇਣਾ।
ਚੱਲ ਠੀਕ ਆ, ਠੀਕ ਆ, ਫੋਨ ਕੱਟ ਦੇ ਹੁਣ।
ਵੇਖਿਆ ਨਾ, ਵੱਡੀ ਭੂਈ ਲਈ ਫਿਰਦੇ ਜੇ, ਸਵੇਰ ਦੀ ਗਈ ਉਧਰ ਤੇ ਬਾਹਰ ਲੈ ਕੇ ਗਈ ਉਹਨਾਂ ਨੂੰ ਜਨਮ ਦਿਨ ਮਨਾਉਣ ਵਾਸਤੇ, ਤੇ ਤੁਹਾਨੂੰ ਕਿਹਾ ਹੀ ਨਹੀਂ। ਤੁਹਾਨੂੰ ਮੈਨੂੰ ਨਹੀਂ ਕਹਿਣਾ, ਤੁਹਾਨੂੰ ਹੀ ਕਹਿ ਦਿੰਦੀ। ਕੱਲੇ ਕੱਲੇ ਚਲ ਗਏ ਨਾ ਬਾਹਰ ਜਨਮ ਦਿਨ ਮਨਾਉਣ।
ਤੇ ਮੰਮਾ, ਜਦੋਂ ਅਸੀਂ ਬਾਹਰ ਘੁੰਮਣ ਜਾਂਦੇ ਸੀ, ਸਾਹਿਬ ਹੋਰਾਂ ਨੂੰ ਨਾਲ ਲੈ ਕੇ ਜਾਂਦੇ ਆ?
ਚੁੱਪ ਕਰ ਜਾ ਤੂੰ, ਤੂੰ ਕਿੱਡੀ ਉਹਨਾਂ ਦੀ ਬੋਲੀ ਬੋਲਣ ਲੱਗਾ ਵਾ। ਚਲੋ ਮੇਰੀ ਹੁਣ ਇੱਕ ਗੱਲ ਸੁਣੋ, ਖਾਸ ਕਰਕੇ ਤੂੰ ਹਰਲੀਨ, ਉਧਰ ਜਾਓ ਨੂਰ ਹੁਣਾਂ ਘਰ ਤੇ ਪਤਾ ਕਰਕੇ ਆਓ ਭੂਈ ਨੇ ਕੀ ਕੀ ਗਿਫਟ ਦਿੱਤਾ ਵਾ। ਖਾਸ ਕਰਕੇ ਹਰਲੀਨ ਤੂੰ, ਇਹਨੇ ਤੇ ਲੋਲੜ ਜਿਹਾ ਹੈਗਾ ਵਾ, ਇਹਨੇ ਤੇ ਖੇਡਣ ਲੱਗ ਪੈਣਾ ਨੂਰ ਨਾਲ। ਤੇ ਤੂੰ ਸਾਰੀ ਗੱਲ ਆਣ ਕੇ ਦੱਸਣੀ ਆ ਮੈਨੂੰ, ਠੀਕ ਹੈ? ਕੀ ਕੀ ਭੂਈ ਨੇ ਨੂਰ ਨੂੰ, ਸਾਹਿਬ ਨੂੰ ਕੀ ਕੀ ਗਿਫਟ ਦਿੱਤਾ ਵਾ ਤੇ ਕਾਹਦੀਆਂ ਕਾਹਦੀਆਂ ਗੱਲਾਂ ਕਰਦੇ ਸੀ, ਠੀਕ ਆ?
ਠੀਕ ਆ ਮੰਮਾ ਜੀ।
ਜਦੋਂ ਘਰ ਆਏਗੀ ਨਾ, ਮੈਂ ਤੈਨੂੰ ਪੁੱਛਣਾ, ਇਹਨੂੰ ਨਹੀਂ ਮੈਂ ਕੁਛ ਪੁੱਛਣਾ, ਮੈਂ ਤੈਨੂੰ ਪੁੱਛਣਾ ਹੀ, ਠੀਕ ਹੈ ਨਾ?
ਠੀਕ ਆ।
ਤੇ ਉਹ ਨਾ ਹੋਵੇ ਮੁੜ ਕੇ ਆਉਂਦੇ ਆਉਂਦੇ ਦਾਦੀ ਨੂੰ ਵੀ ਚੁੱਕੀ ਲਿਆਇਓ, ਠੀਕ ਹੈ? ਤੇ ਜਾ ਕੇ ਦਾਦੀ ਨਾਲ ਬਹੁਤੀਆਂ ਲੱਲੀਆਂ ਪੱਪੀਆਂ ਨਹੀਂ ਕਰਨੀਆਂ।
ਠੀਕ ਆ।
ਤੇ ਸਾਰੀ ਗੱਲ ਆਣ ਕੇ ਮੈਨੂੰ ਦੱਸਣੀ ਜੇ ਤੂੰ। ਚੱਲ ਜਾਓ ਹੁਣ।
ਕਿਹਦਾ ਫੋਨ ਸੀ ਸਾਹਿਬ?
ਹਰਲੀਨ।
ਉਹ ਮਨਪ੍ਰੀਤ ਦੀ ਦਾ ਹੋਣਾ ਵਾ, ਤੇਰੀ ਵੱਡੀ ਭਰਜਾਈ ਦਾ। ਢਿੱਡ 'ਚ ਫੋਲੀਆਂ ਪੈਣ ਡੀਆਂ ਹੋਣੀਆਂ ਤੇ ਪਤਾ ਨਹੀਂ ਭੂਆ ਕੀ ਕੀ ਲੈ ਆਈ ਉੱਧਰ। ਫੋਨ ਲਾ ਕੇ ਪੁੱਛਣ ਦੀ ਬਹਾਨੇ ਨਾਲ ਬੱਚਿਆਂ ਨੂੰ ਗਿਆ ਵਾ। ਹਾਏ, ਅੱਧੀ ਰਾਤ ਕੌਣ ਆ ਗਿਆ? ਆ ਵੇਖਿਓ ਦਰਵਾਜ਼ੇ ਤੇ ਕੌਣ ਆ।
ਹਾਂ।
ਚਾਚੂ ਜੀ।
ਹਰਲੀਨ, ਸਤਿ ਸ਼੍ਰੀ ਅਕਾਲ।
ਆਪਾਂ ਦਾਦੀ ਨੂੰ ਤੇ ਭੂਈ ਨੂੰ ਮਿਲਣਾ।
ਉਹ ਚਲੋ ਅੰਦਰ ਹੀ ਆ, ਦਾਦੀ ਦੇ ਅੰਦਰ ਬੈਠੀ, ਚਲੋ ਆ ਜਾਓ।
ਸਤਿ ਸ਼੍ਰੀ ਅਕਾਲ ਪੁੱਤ, ਮੇਰੇ ਬੱਚੇ ਆਏ ਆ।
ਹਾਂਜੀ।
ਦਾਦੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਈ ਜੀ।
ਕੀ ਹੋਇਆ ਪੁੱਤ?
ਕੀ ਹੋਇਆ?
ਵਧੀਆ।
ਕੀ ਹੋਇਆ, ਕਿਉਂ ਰੋਣ ਡਏ ਆ? ਚੁੱਪ ਕਰ ਜਾ, ਰੋਈਦਾ ਨਹੀਂ ਹੁੰਦਾ।
ਕੀ ਹੋਇਆ ਲੀਨਾ?
ਭੂਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹੋਇਆ, ਰੋਣ ਕਿਉਂ ਡਈ ਆ?
ਦਾਦੀ ਜੀ, ਜਦੋਂ ਦੀ ਇਹ ਤੁਸੀਂ ਆਏ ਜੇ ਨਾ ਇੱਥੇ, ਇਹ ਰੋ ਰੋ ਕੇ ਇਹਨੂੰ ਬੁਖਾਰ ਹੋ ਗਿਆ ਸੀ।
ਬੁਖਾਰ ਹੋ ਗਿਆ ਮੇਰੇ ਪੁੱਤ ਨੂੰ? ਪੁੱਤ, ਬੁਖਾਰ ਥੋੜਾ ਚਾਹੀਦਾ ਵਾ।
ਬਹਿ ਜਾ ਲਕਸ਼।
ਚੁੱਪ ਕਰ ਜਾ, ਰੋਈਦਾ ਨਹੀਂ ਹੁੰਦਾ, ਚੁੱਪ। ਚੱਲ ਆ ਜਾ ਪੁੱਤ ਉੱਤੇ ਆ ਜਾ।
ਦਾਦੀ ਜੀ, ਮੈਂ ਮੰਮਾ ਨੂੰ ਕਿਹਾ ਸੀਗਾ ਕਿ ਮੈਨੂੰ ਦਾਦੀ ਕੋਲ ਜਾਣਾ, ਮੰਮਾ ਨੇ ਜਾਣ ਨਹੀਂ ਦਿੱਤਾ ਤੇ ਮੰਮਾ ਨੇ ਧੱਕੇ ਮਾਰੇ ਸੀ।
ਤੇ ਅੱਜ ਫਿਰ ਕਿੱਦਾਂ ਆਉਣ ਦਿੱਤਾ ਤੁਹਾਡੀ ਮੰਮਾ ਨੇ ਤੁਹਾਨੂੰ ਇੱਧਰ?
ਚਾਚੀ ਜੀ, ਮੰਮਾ ਕਹਿੰਦੇ ਕਿ ਜਾਓ, ਨਾਲੇ ਗੱਲਾਂ ਸੁਣ ਕੇ ਆਓ, ਨਾਲੇ ਵੇਖ ਕੇ ਆਓ ਭੂਈ ਨੇ ਉਹਨੂੰ ਕਿਹੜੇ ਕਿਹੜੇ ਗਿਫਟ ਦਿੱਤੇ ਆ।
ਲੈ ਵੇਖਿਆ ਹੀ ਅਮਨ, ਉਹ ਗੱਲ ਕਰਦੀ ਨਾ, ਆਪਣੀ ਆਦਤਾਂ ਤੋਂ ਨੀ ਬਾਜ਼ ਆਉਂਦੀ। ਸੀਆਈਡੀ ਲੈਣ ਭੇਜੇ ਬੱਚਿਆਂ ਨੂੰ।
ਆਹੋ, ਨਹੀਂ ਤੇ ਇੰਨੇ ਛੋਟੇ ਬੱਚਿਆਂ ਨੂੰ ਕੀ ਪਤਾ, ਬੱਚਿਆਂ ਨੇ ਤੇ ਆ ਕੇ ਸੱਚ ਹੀ ਦੱਸਣਾ। ਭਾਬੀ ਦਾ ਵੀ ਨਾ ਕੁਛ ਨਹੀਂ ਹਾਲ।